ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar7 ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਇਸ ਸੀਜ਼ਨ Canada ਦੇ ਕਬੱਡੀ ਕੱਪਾਂ ਤੇ ABBOTSFORD SARHALA RANUAN ਦੀ ਟੀਮ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡਣਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Canada ਦੇ ਇਸ ਸੀਜ਼ਨ ਦੇ ਵਿੱਚ ABBOTSFORD ਤੇ SARHALA RANUAN ਦੀ ਸਾਂਝੀ ਟੀਮ ਵਿੱਚ ਖੇਡੇਗੀ, ਜਿਸ ਵਿੱਚ ਸਾਰੇ ਹੀ ਸੁਪਰਸਟਾਰ ਪਲੇਅਰ ਖੇਡਣਗੇ। ਜੇਕਰ ਰੇਡਰਾਂ ਦੀ ਗੱਲ ਕਰੀਏ ਤਾਂ ਜੋ ਰੇਡਰ ਖੇਡਣਗੇ ਰਵੀ ਦਿਓਰਾ, ਰਵੀ ਕੈਲਰਮ, ਦੁੱਲਾ ਬੱਗਾ ਪਿੰਡ, ਹੀਰਾ ਬੱਟ, ਭੋਲੂ ਮੋਰਖੀ ਤੇ ਬਿਲਾਲ ਮੋਹਸਿਨ ਢਿੱਲੋਂ। ਇਸ ਟੀਮ ਦੇ ਵਿੱਚ ਜੋ ਜਾਫੀ ਖੇਡਣਗੇ ਪਾਲਾ ਜਲਾਲਪੁਰ, ਖੁਸ਼ੀ ਦੁੱਗਾ, ਸ਼ਿੱਲੂ ਬਹੂ ਅਕਬਰਪੁਰ, ਜੱਗਾ ਚਿੱਟੀ, ਗੋਪੀ ਫਰੰਦੀਪੁਰ, ਅਮਨ ਦਿਓਰਾ, ਮਨੀਸ਼ ਬਹੂ ਅਕਬਰਪੁਰ ਤੇ ਏਕਮ ਫਤਿਹਪੁਰ। ਇਸ ਟੀਮ ਵਿੱਚ ਤੁਹਾਡਾ ਕਿਹੜਾ ਪਲੇਅਰ ਫੇਵਰੇਟ ਖੇਡ ਰਿਹਾ ਹੈ ਤੇ ਇਹ ਟੀਮ ਤੁਹਾਨੂੰ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।